ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੁਖਬੀਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦੁਆਰਾ ਬਣਾ ਦਿੱਤਾ ਗਿਆ ਆ ਜਿਹੜੇ ਬਾਗੀ ਹੋਏ ਸੀ ਨਾ ਇਹ ਤਲਫ ਦੇ ਬਹੁਤ ਸੀ ਅੱਜ ਰੌਲਾ ਵੀ ਕਹਿੰਦੇ ਮਾੜਾ ਮੋਟਾ ਪਾਇਆ ਪਰ ਉਹਨੇ ਇੱਕ ਸਿੰਪਲ ਜਿਹਾ ਬਣ ਕੇ ਸਿੱਧਾ ਕਹਿੰਦਾ ਕਹਿੰਦਾ ਜੇ ਮਹਾਰਾਜ ਦੀ ਕਿਰਪਾ ਰਹੀ ਤਾਂ 2027 ਦੇ ਵਿੱਚ ਸਰਕਾਰ ਬਣਾ ਦਿਓ ਪਰ ਨਾਲ ਇੱਕ ਡਾਇਲੌਗ ਚ ਇਦਿਆ ਗਿਆ ਅੱਜ ਝਾੜੂ ਵਾਲੇ ਨੇ ਗੰਦ ਪਾ ਤਾ ਇਹ ਵੀ ਨਾਲ ਉਹਨੇ ਕਿਹਾ ਗੱਡੀ ਕਹਿੰਦਾ ਲੀ ਤੇ ਚੜ ਗਈ ਸੀ ਪਰ ਚੜਦੀ ਚੜਦੀ ਆ ਝਾੜੂ ਵਾਲੇ ਨੇ ਗੰਦ ਪਾ ਕੇ ਨਾ ਗੱਡੀ ਲੀ ਤੋਂ ਥੱਲੇ ਲਾ ਦਿੱਤੀ ਅਛਾ ਮੈਂ ਇੱਕ ਬੇਨਤੀ ਕਰਨੀ ਹੈ ਇਹ ਕੋਈ ਝੂਠ ਨਹੀਂ ਹੈਗਾ ਉਹਨੇ ਜੋ ਕਿਹਾ ਇਹ ਸੱਚੀ ਹੈ ਇਹ ਕੋਈ ਸ਼ੱਕ ਨਹੀਂ ਹੈਗਾ ਇਹ ਸੱਚ ਹੈ ਪਰ ਸ਼ਖਬੀਰ ਬਾਦਲ ਤੇ ਯਕੀਨ ਕਰਨਾ ਵੀ ਸੌਖਾ ਨਹੀਂ ਕਿਉਂਕਿ ਅੱਜ ਉਹਨੇ ਇੱਕ ਸਟੇਟਮੈਂਟ ਦਿੱਤੀ ਕਹਿੰਦਾ ਜਿੰਨੀ ਵੀ ਇੰਡਸਟਰੀ ਸੀ ਜਿਹੜੀ ਪੰਜਾਬ ਤੋਂ ਬਾਹਰ ਚਲੇ ਗਈ ਕਹਿੰਦਾ ਉਹ ਇੰਡਸਟਰੀ ਬਾ ਆਪਾਂ ਪੰਜਾਬ ਦੇ ਵਿੱਚ ਲੈ ਕੇ ਆਉਣੀ ਆ ਯਾਨੀ ਕਿ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਤੋਰਨਾ ਚਲੋ ਮੈਂ ਉਸ ਪਾਸੇ ਨਹੀਂ ਜਾਣਾ ਇਹ ਗੱਲ ਜੀਤੇ ਰੱਖਿਓ ਜੇ ਕੋਈ ਬੰਦਾ ਅੱਜ ਤਰਸ ਕਰਦਾ ਪੰਜਾਬ ਤੇ ਹੁਣ ਮੈਨੂੰ ਪਤਾ ਤੁਸੀਂ ਇਹ ਸੁਣ ਕੇ ਮੈਨੂੰ ਗਾਲਾਂ ਜਰੂਰ ਕੱਢੋਗੇ ਕੱਢ ਲਿਓ ਕੋਈ ਗੱਲ ਤੁਸੀਂ ਕਹਿਣਾ ਵੀ ਇਹ ਗਿਆਨੀ ਯਾਰ ਕਮਾਲ ਕਰਦਾ ਕਿਤੇ ਸਗਵੀਰਬਾਲ ਦੇ ਜੁੱਤੀ ਮਾਰੀ ਜਾਂਦਾ ਕਿਤੇ ਉਹਦੇ ਹੱਕ 'ਚ ਹੋਇਆ ਖੜਾ ਮੈਂ ਹੱਕ 'ਚ ਨਹੀਂ ਹੈਗਾ ਮੈਂ ਗੱਲ ਇਹ ਕਹਿਣੀ ਹੈ ਵੀ ਜੇ ਅੱਜ ਕੋਈ ਪੰਜਾਬ ਤੇ ਤਰਸ ਕਰ ਰਿਹਾ ਤਾਂ ਉਹ ਕੱਲਾ ਸਗਵੀਰ ਬਾਦਲਾ ਉਹਨੂੰ ਅਹਿਸਾਸ ਤਾਂ ਹੋਇਆ ਮਾੜਾ ਮੋਟਾ ਵੀ ਮੇਰੇ ਪਾਪਾ ਜੀ ਨੇ ਜਣ ਕੇ ਵੀ ਸਾਡੇ ਪਿਤਾ ਦੇ ਸਮਾਨ ਬਾਲ ਸਾਹਿਬ ਨੇ ਜਿਹੜੀ ਇਹ ਇੰਡਸਟਰੀ ਸੀ ਵੀ ਇਹ ਬਾਹਰ ਕੱਢਦੀ ਸੀ ਕਿਉਂਕਿ ਸ਼ੇਅਰ ਸ਼ੂਟ ਪਾਉਣ ਦੀ ਕੋਸ਼ਿਸ਼ ਕੀਤੀ ਹਿੱਸੇ ਪਾਉਣ ਦੀ ਕੋਸ਼ਿਸ਼ ਕੀਤੀ ਉਹ ਡਰਦੇ ਵਿਚਾਰੇ ਛੱਡ ਕੇ ਭੱਜ ਗਏ ਸੀ ਇੱਕ ਗੱਲ ਉਹ ਸੱਚ ਹੀ ਬੋਲਿਆ ਵੀ ਅਸੀਂ ਇੰਡਸਟਰੀ ਬਾਹਰ ਕੱਢੀ ਹੈ ਤੇ ਅਸੀਂ ਹੁਣ ਲੈ ਕੇ ਆਵਾਂਗੇ ਉਹਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਅਸੀਂ ਪੰਜਾਬ ਨੂੰ ਬਰਬਾਦ ਕੀਤਾ ਤਾਂ ਅਸੀਂ ਪੰਜਾਬ ਨੂੰ ਹੁਣ ਦੁਬਾਰਾ ਠੀਕ ਵੀ ਕਰਦੇ ਉਹਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਹੁਣ ਜਿਹੜੀ ਮੈਂ ਗੱਲ ਕਹਿਣੀ ਹੈ ਇਹਨੂੰ ਧਿਆਨ ਦੇ ਨਾਲ ਸੁਣੋ ਅਛਾ ਭਾਈ ਜਿੰਨੇ ਵੀ ਰਾਜਨੀਤਿਕ ਲੋਕ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਮਤਲਬ ਹੈਗਾ ਵੀ ਕਿਹੜੀ ਪਾਰਟੀ ਚੰਗੀ ਹੈ ਕਿਹੜੀ ਪਾਰਟੀ ਮਾੜੀ ਹੈ ਪੰਜਾਬ ਦਾ ਦੁਸ਼ਮਣ ਕੌਣ ਹੈ ਪੰਜਾਬ ਦੇ ਭਲੇ ਦੀ ਕੌਣ ਗੱਲ ਕਰਦਾ ਉਹਨਾਂ ਨੂੰ ਕੋਈ ਮਤਲਬ ਨਹੀਂ ਉਹਨਾਂ ਨੂੰ ਮਤਲਬ ਇਹ ਹੈਗਾ ਆ ਜਿਹੜਾ ਪੈਨ ਹੈ ਨਾ ਇਹ ਇਹ ਇੰਬੋਟਾ ਮਹਿੰਗਾ ਨਹੀਂ ਇਹ ਬੀ ਕਰ ਰਹੀਆਂ ਦਾ ਉਹ ਚਾਹੁੰਦੇ ਆ ਵੀ ਇਹ ਪੈਨ ਵਿੱਚ ਜਿਹੜੀ ਸ਼ਾਈ ਹੈ ਉਹ ਗ੍ਰੀਨ ਹੋਵੇ ਜਣ ਕੇ ਹਰਾ ਪੈਨ ਹੋਵੇ ਜਿਹੜਾ ਚਲਾਉਣਾ ਹੈ ਆਪਾਂ ਪੇਪਰ ਤੇ ਜਣ ਕੇ ਉਹ ਪੈਨ ਉਹਨੂੰ ਮਿਲਣਾ ਜਿਹਨੂੰ ਲੋਕ ਵੋਟਾਂ ਪਾ ਕੇ ਐਮਐਲਏ ਬਣਾ ਦੇਣਗੇ ਮੰਤਰੀ ਬਣ ਜਾਊਗਾ ਮਤਲਬ ਇਹ ਇਨ੍ਹਾਂ ਲੋਕਾਂ ਨੂੰ ਜਿਹੜੇ ਪੰਜਾਬ ਦੇ ਰਾਜਨੀਤਿਕ ਕਿਸੇ ਵੀ ਪਾਰਟੀ ਦੀ ਗੱਲ ਕਰੋ ਉਹਨਾਂ ਨੂੰ ਮਤਲਬ ਹੈ ਵੀ ਮੈਨੂੰ ਕੁਰਸੀ ਕਿੱਦਾਂ ਮਿਲੂ ਵੀ ਮੈਨੂੰ ਕੁਰਸੀ ਕਿੱਦਾਂ ਮਿਲੂ ਮਤ ਲੈ ਰਿਆ ਹੁਣ ਸੁਖਵੀਰ ਬਾਦਲ ਨੂੰ ਜਿਹੜੀ ਕੁਰਸੀ ਖੁੰਜੀ ਹੋਈ ਹੈ ਤਕਰੀਬਨ 5 ਤੇ 3 8 ਸਵਾ ਕਟ ਸਾਲ ਹੋ ਗਏ ਜਿਹੜੀ ਪਾਵਰ ਗਈ ਹੋਈ ਹੈ ਖਤਮ ਹੋ ਗਈ ਹੈ ਜਦੋਂ ਉਹ ਪਾਵਰ ਵਾਪਸ ਆ ਗਈ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਯਕੀਨ ਕਰੋ ਹੋ ਸਕਦਾ ਤਰਸ ਆਇਆ ਹੋਵੇ ਜਿਹੜੇ ਲੋਕ ਰੋਂਦੇ ਨੇ ਕੋਈ ਮਾਂ ਕਹਿੰਦੀ ਐ ਮੇਰਾ ਪੁੱਤ ਮਰ ਗਿਆ ਚਿੱਟੇ ਨਾਲ ਤੇਰੇ ਸਾਲੇ ਨੇ ਚਿੱਟਾ ਵੇਚਿਆ ਸੀ ਵਿਕਰਮ ਸਿੰਘ ਮਣੀਠੀਏ ਨੇ ਤਾਂ ਸਾਡਾ ਬੱਚਾ ਮਰਿਆ ਹੋ ਸਕਦਾ ਹੈ ਜੇ ਤੁਸੀਂ ਅਫਸੋਸ ਕਰਨ ਜਾਣੇ ਕਿਸੇ ਦੇ ਘਰੇ ਜੇ ਤੁਸੀਂ ਰੋਂਦੇ ਨਹੀਂ ਤਾਂ ਰੋਂਦਿਆਂ ਵਰਗਾ ਮੂੰਹ ਤੁਹਾਨੂੰ ਕਰਨਾ ਪੈਂਦਾ ਜੇ ਤੁਸੀਂ ਹੱਸੋਗੇ ਤਾਂ ਲੋਕ ਕਹਿਣਗੇ ਲੈ ਇਹਨੂੰ ਇਹਨੂੰ ਅਫਸੋਸ ਕਰਨ ਦਾ ਪਤਾ ਨਹੀਂ ਮੈਨੂੰ ਮਰ ਦੇ ਬੈਠਣਾ ਪਤਾ ਨਹੀਂ ਉਹ ਕਹਿੰਦੇ ਕਿਸੇ ਦੇ ਕੋਈ ਮਰਗ ਤੇ ਬੈਠਣ ਵਜ ਤੇ ਗਿਆ ਤੇ ਰਾਹ ਦੇ ਵਿੱਚ ਕੋਈ ਦੁਸ਼ਮਣ ਮਿਲ ਗਿਆ ਉਹਨਾਂ ਦਾ ਉਹ ਕਹਿੰਦਾ ਕਿੱਥੇ ਚੱਲਿਆਂ ਉਹ ਕਹਿੰਦਾ ਫਲਾਣੇ ਘਰ ਚੱਲਣਾ ਉੱਥੇ ਉਹਨੇ ਮਰਗ ਹੋ ਗਈ ਅਫਸੋਸ ਕਰਨ ਚੱਲਣਾ ਹੁਣ ਜਿਹੜਾ ਰਾਹ ਵਿੱਚ ਮਿਲਿਆ ਸੀ ਉਹ ਸੀ ਦੁਸ਼ਮਣ ਉਹ ਕਹਿੰਦਾ ਚੰਗਾ ਹੋ ਗਿਆ ਕਹਿੰਦਾ ਜੂੜ ਵੱਢਿਆ ਗਿਆ ਤੰਗ ਕਰਦਾ ਸੀ ਹੁਣ ਜਿਹੜਾ ਜਾਂਦਾ ਸੀ ਪਹਿਲਾਂ ਉਹ ਪਹਿਲੀ ਵਾਰ ਗਿਆ ਸੀ ਉਹਨੇ ਕਿਹਾ ਮੈਂ ਵੀ ਇਦਾਂ ਹੀ ਬੋਲਦਾਂ ਉਹ ਜਾ ਕੇ ਉੱਥੇ ਬਹਿ ਗਿਆ ਜਿਵੇਂ ਲੋਕ ਬੈਠੇ ਸੀ ਕੋਈ ਰੋਈ ਜਾਂਦਾ ਗੱਲਾਂ ਕਰਦਾ ਚਲੋ ਕਹਿੰਦਾ ਜੂੜ ਵੱਢਿਆ ਗਿਆ ਚੰਗਾ ਹੋ ਗਿਆ ਉਹਨੂੰ ਫੜ ਕੇ ਢਾ ਲਿਆ ਉੱਥੇ ਜੋ ਟਾਹ ਲੈ ਘਰ ਜਾ ਕੇ ਆਪਦੇ ਪਿਓ ਨੂੰ ਕਹਿੰਦਾ ਕਹਿੰਦਾ ਬਾਪੂ ਮੈਂ ਅਫਸੋਸ ਕਰਨ ਕਿ ਗਿਆ ਸੀ ਕਹਿੰਦਾ ਮੈਂ ਤਾਂ ਫੜ ਕੇ ਛੇਤਰ ਫੇਰੇ ਕੁੱਟਿਆ ਕਹਿੰਦਾ ਤੂੰ ਕਿਹਾ ਕਿ ਸੀ ਕਹਿੰਦਾ ਮੈਂ ਕਹਤਾ ਚੰਗਾ ਹੋਇਆ ਚਲੋ ਕਹਿੰਦਾ ਕੋਈ ਨਹੀਂ ਹੁਣ ਮੈਂ ਜਾਂਦਾ ਉਹ ਭੱਗ ਗਿਆ ਜਦੋਂ ਭੱਗ ਗਿਆ ਉਹਦੋਂ ਵੀ ਚੜਦਾ ਚੰਦ ਸੀ ਕਹਿੰਦਾ ਮੇਰਾ ਮੁੰਡਾ ਗਲਤੀ ਕਰ ਗਿਆ ਉਹ ਐ ਕਹਿ ਗਿਆ ਵੀ ਚੰਗਾ ਹੋਇਆ ਜੇ ਕਹਿੰਦਾ ਗਾਹਾਂ ਨੂੰ ਕੋਈ ਮਰ ਗਿਆ ਤਾਂ ਮੈਂ ਆਉ ਮੈਂ ਮੁੰਡੇ ਨੂੰ ਨੇ ਭੇਜਦਾ ਜਾਣੀ ਕਿ ਇਹ ਗੱਲਾਂ ਨਾ ਥੋੜੀਆਂ ਨੇ ਸਿੱਖਣੀਆਂ ਪੈਂਦੀਆਂ ਚੰਗਾ ਹੋਇਆ ਜੇ ਸਰਵੀਰ ਬਾਦ ਨੂੰ ਪ੍ਰਧਾਨ ਬਣਾਤਾ ਅਕਾਲੀ ਦਲ ਦਾ ਹੋ ਸਕਦਾ ਤਰਸ ਆਵੇ ਵੀ ਜਿਹੜੇ ਘਰ ਅਸੀਂ ਉਜਾੜੇ ਨੇ ਕਿੱਟੇ ਦੇ ਨਾਲ ਵੀ ਉਹ ਘਰ ਦੁਆਰਾ ਬਸਾਏ ਜਾਣ ਬਸਾਏ ਜਾ ਸਕਦੇ ਕੋਈ ਬੜੀ ਗੱਲ ਨਹੀਂ ਪਰ ਵਿਰੋਧੀ ਜਿਹੜੇ ਸੀ ਨਾ ਬੀਬੀ ਜੰਗੀਰ ਕੌਰ ਲਾ ਲੋ 42 ਵਰਗੇ ਲਾ ਲੋ ਆ ਚੰਦੂ ਮਾਦਰੇ ਵਰਗੇ ਚਾਨੀਤ ਬਰਾੜ ਵਰਗੇ ਦੋ ਚਾਰ ਹੋਰ ਵੀ ਐ ਇਹਨਾਂ ਨੂੰ ਨੀਂਦ ਨਹੀਂ ਆਉਣੀ ਕਿਉਂ ਕਿਉਂਕਿ ਇਹਨੇ ਇਹ ਚਾਹੁੰਦੇ ਸੀ ਵੀ ਸ਼ਾਇਦ ਸਾਡਾ ਜਿਹੜਾ ਪਾਲਣ ਹੈ ਉਹ ਭਾਰੀ ਹੋ ਗਿਆ ਪਰ ਅੱਜ ਸੁਖਵੀਰ ਨੇ ਸਰਿਆਮ ਕਹਤਾ ਕਹਿੰਦਾ ਜੇ ਮਹਾਰਾਜ ਨੇ ਕਿਰਪਾ ਕੀਤੀ 2027 ਸਰਕਾਰ ਬਣਾ ਦੇਾਂਗੇ ਪਰ ਕਹਿੰਦਾ ਆ ਝਾੜੂ ਬਾਲਣ ਤੋਂ ਬਚੋ ਗੰਦ ਪਾਇਆ ਇਹਨਾਂ ਨੇ ਕਹਿੰਦਾ ਵੈਸੇ ਗੱਲ ਸੱਚੀ ਹੈ ਚਲੋ ਸੁਣਿਓ ਤੇ ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਸੁਖਵੀਰ ਵਾਦ ਨੂੰ ਮੁੱਖ ਮੰਤਰੀ ਬਣਾ ਦਿਓ ਮੈਂ ਇਹ ਕਹਿਣਾ ਵੀ ਜੇ ਉਹਨੂੰ ਤਰਸ ਆ ਜਾਏ ਸਵੀਰ ਬਾਦਲੀ ਜੇ ਕਿਤੇ ਖਾਨੇ ਚ ਗੱਲ ਪੈ ਜੇ ਵੀ ਅਸੀਂ ਪੰਜਾਬ ਦਾ ਬੇੜਾ ਕਰ ਕੀਤਾ ਮੰਨ ਲਵੇ ਜਿਉਹ ਬਹਿ ਤਾਂ ਗੱਲ ਤੇ ਮਨਾ ਲਈ ਕਬੂਲ ਹੈ ਕਬੂਲ ਹੈ ਕਬੂਲ ਹੈ ਕਹਾ ਲਿਆ ਗੱਲ ਤੱਕ ਤੇ ਪਰ ਜੇ ਕਿਤੇ ਉਹਦੇ ਮਨ ਵਿੱਚ ਥੋੜੀ ਬਹੁਤੀ ਇਹ ਕਹਿ ਲਈ ਤਰਸ ਵਾਲੀ ਫੀਲਿੰਗ ਆ ਜੇ ਵੀ ਯਾਰ ਅਸੀਂ ਪੰਜਾਬ ਦਾ ਬੇੜਾ ਕਰ ਕੀਤਾ ਅਸੀਂ ਪੰਜਾਬ ਨੂੰ ਹੁਣ ਜਿਵੇਂ ਉਹ ਕਹਿੰਦਾ ਸੀ ਕੈਲੀਫੋਰਨੀਆ ਬਣਾ ਦਿਆਂਗੇ ਕਹਿੰਦਾ ਸੀ ਨਾ ਜੇ ਸ਼ਾਇਦ ਉਧਰ ਬਣਾ ਦੇਣ ਬਧਿਆ ਰਹੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ